ਉਹ ਤਾਂ ਸੀਵਰੇਜ ਬੋਰਡ ਤਾਂ ਆਪ ਹੀ ਡੁੱਬਿਆ ਪਿਆਗਾ। ਮੈਂ ਤਾਂ ਤਿਰ ਕੇ ਬਾਹਰ ਭਰਾਵਾ ਮਸਾਂ ਨਿਕਲਿਆਗਾ।
ਕੀ ਨਾਮ ਆ ਜੀ ਆਪਣਾ?
ਮੇਰਾ ਜੀ ਤਾਰਾ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ Sangrur ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਆਗਾ, ਸੀਵਰ ਦਾ ਪਾਣੀ ਆ ਭਰਿਆ ਪਿਆਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ, ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ Sangrur ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, Sangrur ਦਾ ਸੀਵਰੇਜ ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ, ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ Sangrur ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ, ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬਹਿ ਕੇ ਆਉਂਦੇ ਨੇ, ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ ਲੰਘਣਾ ਤਾਂ ਅਸੀਂ ਨੇ, ਆਮ ਪਬਲਿਕ ਨੇ ਆ ਜੀ ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ। ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ, ਤੇ ਤੁਸੀਂ ਇਹ ਹਿਸਾਬ ਲਾ ਲਓ, ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ, ਉਹਨਾਂ ਦਾ ਕੀ ਹਾਲ ਹੋਊਗਾ ਜੀ।
ਵੀਰ ਜੀ।
ਅਮਰਜੀਤ ਵੀਰੇ।
ਅਮਰਜੀਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ Sangrur ਦੇ ਵਿੱਚ ਸਵੇਰ ਦਾ ਮੀਂਹ ਪੈ ਰਿਹਾ, ਕਿੰਨੀ ਕੁ ਰਾਹਤ ਹੈ ਲੋਕਾਂ ਨੂੰ?
ਬਹੁਤ ਵਧੀਆ ਰਾਹਤ ਹੈ ਵੀਰੇ। ਮਸਾਂ ਇੰਨੀ ਗਰਮੀ ਦੀ, ਗਰਮੀ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੀ ਨਾ, ਅਤੇ ਜੀਰੀਆਂ ਦਾ ਸਮਝ ਲਓ ਵੀ ਪਾਣੀ ਵੀ ਪੂਰਾ ਨਹੀਂ ਹੁੰਦਾ ਸੀ ਲੋਕਾਂ ਦੇ, ਜਿਵੇਂ ਜੀਰੀਆਂ ਲਾ ਰਹੇ ਨੇ। ਅਤੇ ਚੱਲ ਮੰਨ ਕੇ ਚੱਲੋ ਮਹਾਰਾਜ ਨੇ ਸੁਣ ਲਈ, ਚਲੋ ਰੱਬ ਨੇ ਮੀਂਹ ਪਾਤਾ, ਵਧੀਆ ਪਾਤਾ, ਹੁਣ ਬਹੁਤ ਰਾਹਤ ਮਿਲ ਗਈ ਲੋਕਾਂ ਨੂੰ, ਵਧੀਆ ਸਕੂਨ ਮਿਲੂਗਾ 2-4 ਦਿਨ ਜਿੰਨਾ ਕੁ ਵੀ ਫਾਇਦਾ ਹੋਊਗਾ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੀਂਹ ਕਰਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਪਾਣੀ ਖੜ ਗਿਆ, ਨੁਕਸਾਨ ਵੀ ਹੈ?
ਨੁਕਸਾਨ ਤਾਂ ਹੈਗਾ, ਉਹ ਤਾਂ ਵੀਰੇ ਇਹਨਾਂ ਦੀ ਸਰਕਾਰਾਂ ਦੀ ਜਾਂ ਕੋਈ ਵੀ ਆਪਣੇ Sangrur ਦਾ ਤੁਹਾਡਾ MC ਜਾਂ ਵਗੈਰਾ ਕੋਈ ਵੀ ਆ, ਉਹ ਤਾਂ ਆਪ ਦੇਖੇ ਨਾ ਜਿਹੜੇ ਇਹ ਬਣਾਉਂਦੇ ਨੇ ਜਾਂ ਇਹਦੇ ਵਿੱਚ ਹਿੱਸੇਦਾਰੀ ਕਰਕੇ ਵਾਲਾ ਨਸ਼ਟ ਕਰਦੇ ਨੇ, ਚੀਜ਼ ਪੂਰੀ ਨਿਕਲਦੀ ਨਹੀਂ, ਉਹ ਤਾਂ ਫਿਰ ਨੁਕਸਾਨ ਤਾਂ ਹੋਣਾ ਹੀ ਹੋਣਾ। ਜੇ ਪ੍ਰੋਪਰ ਉਹ ਚੀਜ਼ ਦਾ ਵਧੀਆ ਕੰਮ ਕੀਤਾ ਜਾਵੇ ਤਾਂ ਨਿਕਾਸ ਵੀ ਵਧੀਆ ਹੋ ਸਕਦਾ।
ਗੁੱਡੀਆਂ ਫੂਕੀਆਂ ਗਈਆਂ ਸੀ, ਮੀਂਹ ਨਹੀਂ ਪੈ ਰਿਹਾ ਸੀ, ਗਰਮੀ ਜ਼ਿਆਦਾ ਸੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਇਸ ਚੀਜ਼ ਦਾ ਵੀ ਅਸਰ ਹੈ?
ਅਸਰ ਹੈਗਾ ਵੀਰੇ, ਉਹ ਬਹੁਤ ਵਧੀਆ ਪੁਰਾਣੀ ਰੀਤ ਚੱਲ ਰਹੀ ਆ ਉਹ ਚੀਜ਼। ਪਹਿਲਾਂ ਇਹ ਚੀਜ਼ ਪੁਰਾਣੇ ਜਿੰਨੇ ਬਜ਼ੁਰਗ ਦੇ ਜਾਂ ਬੁੜੀਆਂ ਤੀਆਂ ਇਕੱਠੇ ਹੋ ਕੇ ਸੂਈਆਂ ਦੇ ਉੱਪਰ ਜਾਂਦੇ ਤੇ ਉੱਥੇ ਜਾ ਕੇ ਗੁੱਡੀ ਫੂਕਦੇ ਤੇ ਤਾਂ ਉਹ ਚੀਜ਼ ਮਹਾਰਾਜ ਸੁਣਦਾ ਤੀ, ਤਾਂ ਬਾਰਿਸ਼ ਜ਼ਰੂਰ ਹੁੰਦੀ ਤੀ।
ਕੀ ਨਾਮ ਹੈ ਅੰਕਲ ਜੀ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਸਵੇਰ ਦਾ ਮੀਂਹ ਪੈ ਰਿਹਾ, ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੀ ਹੈ?
ਬਹੁਤ ਬਹੁਤ ਜ਼ਿਆਦਾ ਮੀਂਹ ਬਹੁਤ ਜ਼ਿਆਦਾ ਪਿਆ, Sangrur 'ਚ ਤਾਂ ਬਾਹਲਾ ਹੀ ਪਿਆ।
ਗਰਮੀ ਤੋਂ ਬਾਅਦ ਜਦੋਂ ਇਹ ਰਾਹਤ ਮਿਲੀ ਹੈ, ਕਿੰਨਾ ਕੁ?
ਮੈਂ ਕਹਿੰਦਾ ਮੇਰੇ ਪੈਰ ਮੱਚਦੇ ਤੇ ਇੱਥੇ ਬੈਠੇ ਤੇ, ਹੁਣ ਬਹੁਤ ਠੀਕ ਹੈ, ਬਹੁਤ ਮਾਹੌਲ ਠੀਕ ਹੈ।
ਨੁਕਸਾਨ ਕੀ ਹੈ ਇੰਨਾ ਜ਼ਿਆਦਾ ਜਿਹੜਾ ਲਗਾਤਾਰ?
ਨੁਕਸਾਨ ਤਾਂ ਹੁਣ ਐਂ ਹੈ ਜੀ, ਥੋੜ੍ਹਾ ਬਹੁਤਾ ਨੁਕਸਾਨ ਵੀ ਹੁੰਦਾ, ਥੋੜ੍ਹਾ ਬਹੁਤਾ ਫਾਇਦਾ ਵੱਧ ਹੁੰਦਾ।
ਝੋਨੇ ਵਾਲਿਆਂ ਨੂੰ ਕਿੰਨਾ ਫਾਇਦਾ ਜਿਹੜੇ ਝੋਨਾ?
ਵੱਧ ਤੋਂ ਵੱਧ ਜ਼ਿਆਦਾ ਫਾਇਦਾ ਝੋਨੇ ਵਾਲਿਆਂ ਨੂੰ ਹੈ।
ਤੇ ਜਿਵੇਂ ਆਪਾਂ ਬਾਜ਼ਾਰਾਂ ਦੀ ਗੱਲ ਕਰੀਏ, ਜਿੱਥੇ ਆਪਾਂ ਖੜੇ ਹਾਂ, ਉਹਦੇ ਤੁਸੀਂ ਵਿੱਚ ਪਾਣੀ ਦੇਖ ਸਕਦੇ ਹੋ ਕਿ ਜਿਹੜੀ ਗੱਡੀਆਂ, ਮੋਟਰਸਾਈਕਲ ਲੰਘ ਰਹੇ ਨੇ, ਬੜੀ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ।
ਉਹ ਹੁਣ ਤਾਂ ਕਰਨਾ ਹੀ ਪੈਂਦਾ ਜੀ, ਕਿਤੇ ਨੀਵਾਂ ਥਾਂ ਹੁੰਦਾ, ਕਿਤੇ ਉੱਚਾ ਹੁੰਦਾ, ਉੱਥੇ ਉਹਦਾ ਕਰਨਾ ਹੀ ਪੈਂਦਾ। ਉਹ ਦਾਤੇ ਨੇ ਸੁਣ ਲਈ, ਇੰਨੀ ਬਹੁਤ ਹੈ।
ਅੰਕਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਗੁੱਡੀਆਂ ਫੂਕੀਆਂ ਗਈਆਂ ਸੀ ਪਿੱਛੇ ਦੀ ਕਿ ਮੀਂਹ ਨਹੀਂ ਪੈ ਰਿਹਾ ਸੀ, ਤੁਹਾਨੂੰ ਲੱਗਦਾ ਵੀ ਉਸ ਚੀਜ਼ ਦਾ ਵੀ ਅਸਰ ਹੈ?
ਹਾਲਾ ਹੋਵੇ ਕਿਵੇਂ ਨਾ ਜੀ, ਫਰਕ ਤਾਂ ਹੈ। ਪੁਰਾਣੇ ਜ਼ਮਾਨੇ 'ਚ ਗੁੱਡੀਆਂ ਫੂਕ ਕੇ ਮੀਂਹ ਪੈਂਦਾ ਸੀ। ਆਹ ਇੱਕ ਦੋ ਪਿੰਡਾਂ 'ਚ, ਨਾਭੇ ਕੋਲੇ ਥੂਹੀ ਪਿੰਡ ਫੂਕੀਆਂ ਨੇ, ਬਹੁਤ ਮੀਂਹ ਪਿਆ।
ਭਵਾਨੀਗੜ੍ਹ ਵੀ ਫੂਕੀ ਗਈ।
ਅੱਛਾ ਜੀ, ਉਹ ਤਾਂ ਖੈਰ ਪਤਾ ਨਹੀਂ ਮੈਨੂੰ, ਥੂਹੀ ਦਾ ਤਾਂ ਪਤਾ ਜੀ।
ਤੇ ਠੀਕ ਹੈ ਹੁਣ?
ਹਾਂ, ਬਹੁਤ ਠੀਕ ਠਾਕ।
ਲਗਾਤਾਰ ਮੀਂਹ ਪੈ ਰਿਹਾ, ਨੁਕਸਾਨ ਤਾਂ ਨਹੀਂ ਜ਼ਿਆਦਾ?
ਕੋਈ ਨੁਕਸਾਨ ਨਹੀਂ ਜੀ, ਪਾਣੀ ਥੱਲੇ ਬਹੁਤ ਲੈਵਲ ਥੱਲੇ ਹੈ। ਇਹ ਕਿਹੜਾ ਮੀਂਹ ਹੈ, ਤਾਂ ਕੋਈ ਖਾਸ ਨਹੀਂ ਜੀ।